ਜੈ ਮਾਤਾ ਦੀ ਦੋਸਤੋ। ਦੋਸਤੋ, ਕਈ ਵਾਰ ਨੇ ਆਪਾਂ ਬਚਪਨ 'ਚ ਨੇ ਸਾਡੇ ਬਜ਼ੁਰਗ ਨੇ ਜਦੋਂ ਕੋਈ ਸਾਡੇ ਤੋਂ ਕੰਮ ਵਿਗੜ ਜਾਂਦਾ ਸੀ ਨੇ, ਤੇ ਸਾਡੇ ਬਜ਼ੁਰਗ ਕਹਿੰਦੇ ਸੀ, "ਕਮਲੇ ਪੁੱਤ ਨਾ ਜੰਮਦੇ, ਧੀ ਅੰਨ੍ਹੀ ਚੰਗੀ।" ਤੇ ਉਹ ਗੱਲ ਨੇ ਮੈਂ ਬੜੇ ਚਿਰਾਂ ਦੀ ਸੁਣੀ ਹੋਈ ਸੀ ਤੇ ਮੈਂ ਸੋਚਿਆ ਯਾਰ, ਇਹਦਾ ਨੇ ਆਪਾਂ ਵੇਰਵਾ ਕੱਢੀਏ ਕਿ ਗੱਲ ਕੀ ਏ। ਉਹ ਗੱਲ ਇਦਾਂ ਏ, ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਸੁਣਿਓ, ਤੁਹਾਡੇ ਸਮਝ ਆਏਗੀ। ਕੋਈ ਦੋ ਭਰਾ ਸੀ ਤੇ ਇੱਕ ਭਰਾ ਦੀ ਦੋ ਕੁੜੀਆਂ ਸੀ ਤੇ ਇੱਕ ਨੂੰ ਦਿਖਦਾ ਨਹੀਂ ਸੀ ਤੇ ਇੱਕ ਸਹੀ ਸੀ ਪਰਮਾਤਮਾ ਦੀ ਦਇਆ ਨਾਲ। ਤੇ ਦੂਜਾ ਭਰਾ ਸੀ, ਉਹਦੇ ਤਿੰਨ ਮੁੰਡੇ ਸੀ। ਤੋਂ ਉਹ ਆਪਣੇ ਦੋਨੋਂ ਭਰਾ ਆਪਸ 'ਚ ਇੱਕ ਬੈਠੇ ਹੋਏ ਇੱਕ ਦਿਨ ਗੱਲ ਕਰ ਰਹੇ ਤੇ ਉਹ ਭਰਾ ਕਹਿਣ ਲੱਗਾ ਵੀ ਤੂੰ ਇਦਾਂ ਕਰ ਵੀ ਤੇਰੇ ਕੋਲ ਤੇ ਕੁੜੀਆਂ ਕੁੜੀਆਂ ਨੇ ਤੇ ਕੁੜੀਆਂ ਲੋਕਾਂ ਨੇ ਵਿਆਹ ਲੈ ਜਾਣੀਆਂ, ਤੇ ਉਹ ਜਿਹੜੀ ਜਗ੍ਹਾ ਹੈ ਨਾ ਤੂੰ, ਉਹ ਜਿਹੜੀ ਪਿੰਡ ਤੋਂ ਦੂਰ ਏ, ਘੱਟਵੀਂ ਦੂਰ, ਉਹ ਤੂੰ ਲੈ ਲੈ ਤੇ ਜਿਹੜਾ ਪਿੰਡ ਵਾਲਾ ਖੇਤ ਮੈਨੂੰ ਦੇ ਦੇ, ਚਲੋ ਮੈਂ ਮੁੰਡੇ ਵਿਆਹ ਲਾਂਗਾ, ਘਰ ਘੁਰ ਬਣਾ ਲਾਂਗਾ। ਉਹ ਕਹਿੰਦਾ, "ਚੱਲ ਕੋਈ ਗੱਲ ਨਹੀਂ।" ਤੇ ਕੁਝ ਦਿਨ ਬੀਤੇ ਤੇ ਉਹ ਜਿਹੜੀ ਕੁੜੀ ਅੰਧੀ ਸੀ ਨਾ, ਉਹ ਆਪਣੀ ਛੋਟੀ ਭੈਣ ਨੂੰ ਕਹਿਣ ਲੱਗੀ ਵੀ ਭੈਣੇ, ਆਪਾਂ ਨੇ ਇੱਕ ਕੰਮ ਕਰੀਏ, ਉਹ ਜਿਹੜਾ ਆਪਾਂ ਨੂੰ ਖੇਤ ਮਿਲਿਆ ਹੈ ਨੇ, ਉਹ ਖੇਤ ਆਪਾਂ ਜਾ ਕੇ ਉਸ ਖੇਤ 'ਚ ਚੱਲੀਏ। ਉਹ ਆਪਣੀ ਛੋਟੀ ਭੈਣ ਨੂੰ ਲੈ ਕੇ ਖੇਤ 'ਚ ਚਲੀ ਗਈ। ਉੱਥੇ ਜਾ ਕੇ ਉਹ ਅੰਧੀ ਨੇ ਜਦੋਂ ਹੱਥ ਮਾਰਿਆ ਤਾਂ ਉੱਥੇ ਨੇ ਬੂਟੀਆਂ ਤੇ ਘਾਹ ਬਹੁਤ ਉੱਗਿਆ ਹੋਇਆ ਸੀ। ਤੇ ਉਹ ਕਹਿਣ ਲੱਗੀ ਵੀ ਆਪਾਂ ਇਹ ਪੁੱਟੀਏ। ਉਹ ਰੋਜ਼ ਉਹ ਘਾਹ ਬੂਟੀ ਪੱਟਣ ਲੱਗ ਗਈ। ਸੌਣ ਭਾਦੋਂ ਦੇ ਦਿਨ ਸੀ ਤੇ ਉਹਨੇ ਮੱਕੀ ਸੁੱਟੀ, ਉੱਥੇ ਲਿਆ ਕੇ ਮੱਕੀ ਖਿਲਾਰਨੀ ਸ਼ੁਰੂ ਕੀਤੀ। ਪਰਮਾਤਮਾ ਦੀ ਮਿਹਰ ਹੋਈ ਤੇ ਉੱਥੇ ਮੱਕੀ ਦੇ ਦਾਣੇ ਉੱਗ ਪਏ, ਬੂਟੇ ਉੱਗ ਪਏ ਮੱਕੀ ਦੇ। ਤੇ ਉਹ ਦੋਨੋਂ ਭੈਣਾਂ ਉੱਥੋਂ ਉਹ ਮੱਕੀ ਦੇ ਛੱਲੀਆਂ ਮੱਕੀ ਦੀਆਂ ਕੱਢਣ ਤੇ ਉਹਨਾਂ ਨੂੰ ਪੱਟ ਕੇ ਖੇਤ 'ਚ ਆਪਣੇ ਇੱਕ ਉਹਦੇ ਸੜਕ ਦੇ ਕਿਨਾਰੇ ਜਾ ਕੇ ਤੇ ਭੁੰਨ ਕੇ ਵੇਚਣਾ ਸ਼ੁਰੂ ਕਰਤਾ। ਤੇ ਰੋਜ਼ ਆਪਣੇ ਪਿਓ ਨੂੰ ਕਦੇ ਆਨਾ, ਕਦੇ ਦੁਆਨੀ ਲਿਆ ਕੇ ਦੇ ਦਿਆ ਕਰਨ। ਇੱਕ ਦਿਨ ਉਹਨਾਂ ਦੇ ਪਿਓ ਨੂੰ ਪੁੱਛਿਆ ਵੀ ਤੁਸੀਂ ਇਹ ਪੈਸੇ ਕਿੱਧਰੋਂ ਲਿਆਂਦੀਆਂ ਹੋ? ਤੇ ਉਹ ਕਹਿਣ ਲੱਗੀ, "ਪਿਤਾ ਜੀ, ਆਪਣਾ ਜਿਹੜਾ ਉਹ ਖੇਤ ਨਹੀਂ ਪਿੰਡ ਤੋਂ ਦੂਰ, ਉਹਦੇ 'ਚ ਆਪਾਂ ਛੱਲੀਆਂ ਬੀਜਤੀਆਂ ਨੇ।" ਤੇ ਜਦੋਂ ਪਿਓ ਨੇ ਜਾ ਕੇ ਦੇਖਿਆ ਤੇ ਸੱਚੀ ਉਸ ਖੇਤ 'ਚ ਛੱਲੀਆਂ ਦੇ ਬੂਟੇ ਉੱਗੇ ਹੋਏ ਸੀ। ਤੇ ਉਹ ਵੀ ਕੁੜੀਆਂ ਨਾਲ ਲੱਗ ਗਿਆ ਕੰਮ ਕਰਨ ਤੇ ਉਹ ਦਿਨੋਂ ਦਿਨ ਤਰੱਕੀ ਕਰਨ ਲੱਗ ਗਿਆ। ਤੇ ਉਹ ਆਪਣੇ ਭਰਾ ਕੋਲ ਗਿਆ ਤੇ ਉਹਦੇ ਭਰਾ ਦੇ ਤਿੰਨ ਮੁੰਡੇ ਤੇ ਦੋਨੋਂ ਜੀ ਆਪ ਤੇ ਘਰੇ ਸੁੱਤੇ ਹੋਏ। ਤੇ ਉਹ ਭਰਾ ਨੂੰ ਜਾ ਕੇ ਕਹਿਣ ਲੱਗਾ ਵੀ ਭਰਾਵਾ, ਤੁਸੀਂ ਪੰਜ ਜੀ ਹੋ, ਤਿੰਨ ਤੇਰੇ ਪੁੱਤਰ ਨੇ, ਦੋ ਜੀ ਤੁਸੀਂ ਆਪ ਹੋ, ਤੇ ਪਿੰਡ ਦੇ ਨੇੜੇ ਤੇਰਾ ਖੇਤ ਏ, ਤੇ ਤੁਸੀਂ ਇਹਦੇ 'ਚ ਕੋਈ ਵਾਹੀ ਵੂਹੀ ਕਰਕੇ ਤੇ ਤੁਸੀਂ ਬੀਜ ਬੱਤਾ ਬੀਜ ਲਓ, ਕੋਈ ਖਾਣ ਨੂੰ ਚਾਰ ਦਾਣੇ ਹੋ ਜਾਣਗੇ। ਤੇ ਮੁੰਡਾ ਕਹਿਣ ਲੱਗੇ ਉਹਦੇ, ਕਹਿੰਦਾ, "ਕੋਈ ਨਹੀਂ, ਸਾਡਾ ਬੁੜ੍ਹਾ ਕਿਉਂ ਕੰਮ ਕਰੇਗਾ, ਅਸੀਂ ਕਰਾਂਗੇ।" ਚਲੋ ਜੀ, ਆਪਣੇ ਪਿਓ ਕੋਲੋਂ ਤਿੰਨੇ ਭਰਾ ਲੈ ਕੇ ਪੈਸੇ ਬਾਜ਼ਾਰ ਚੋਂ ਮੱਕੀ ਲਿਆਏ ਤੇ ਦੁਪਹਿਰ ਦਾ ਟਾਈਮ ਤੇ ਮੱਕੀ ਬੀਜਣ ਚਲੇ ਗਏ।
ਹੁਣ ਜਦੋਂ ਉਹਨਾਂ ਦੁਪਹਿਰ ਦੇ ਟਾਈਮ ਉਹਨਾਂ ਨੇ ਕੰਮ ਕੀਤਾ ਨੇ, ਤੇ ਕਿਉਂਕਿ ਆਲਸੀ ਸੀ, ਉਹ ਕੰਮ ਚੋਰ ਸੀ, ਤੇ ਜਦੋਂ ਉਹਨਾਂ ਨੂੰ ਧੁੱਪ ਲੱਗੀ ਨੇ, ਤੇ ਛੋਟਾ ਆਪਣੇ ਭਰਾ ਨੂੰ ਕਹਿੰਦਾ, ਵੱਡੇ ਨੂੰ ਕਹਿੰਦਾ, "ਯਾਰ, ਜੇ ਆਪਾਂ ਮੱਕੀ ਬੀਜ ਲਈ ਤੇ ਇਹ ਪਿੰਡ ਵਾਲੇ ਖਾ ਜਾਣਗੇ।" ਤੇ ਵੱਡਾ ਕਹਿਣ ਲੱਗਾ, ਜਿਹੜਾ ਛੋਟੇ ਤੋਂ ਵੱਡਾ ਸੀ, ਕਹਿੰਦਾ, "ਹਾਂ, ਜੇ ਖਾਧੀ ਨਾ ਤੇ ਪੈਰਾਂ ਥੱਲੇ ਦੱਬ ਦੇਣਗੇ।" ਕਹਿੰਦਾ, "ਚੱਲ ਵੱਡੇ ਭਰਾ ਦੀ ਸਲਾਹ ਲਈਏ।" ਤੇ ਜਦੋਂ ਵੱਡੇ ਭਰਾ ਕੋਲ ਗਏ ਤੇ ਵੱਡਾ ਭਰਾ ਕਹਿੰਦਾ, "ਤੁਸੀਂ ਠੀਕ ਮੇਰੀ ਸਲਾਹ ਲਈ ਹੈ, ਮੈਂ ਸਿਆਣਾ ਬੰਦਾ, ਤੁਹਾਨੂੰ ਸਿਆਣੀ ਸਲਾਹ ਦੇਵਾਂਗੇ। ਆਪਾਂ ਪਹਿਲਾਂ ਜਿਹੜਾ ਪਿੰਡ ਹੈ ਨੇ, ਇਹ ਪਿੰਡ ਹੀ ਪਾਸੇ ਕਰੀਏ। ਆਪਾਂ ਰਾਤ ਨੂੰ ਪਿੰਡ ਨੂੰ ਅੱਗ ਲਾਈਏ ਤੇ ਇੱਥੋਂ ਭੱਜ ਜਾਣਗੇ ਪਿੰਡ ਵਾਲੇ ਤੇ ਆਪਾਂ ਛੱਲੀਆਂ ਬੀਜ ਲਿਆ ਕਰਾਂਗੇ।" ਉਹਨਾਂ ਨੇ ਕੀ ਕੀਤਾ ਜੀ, ਪਿੰਡ ਨੂੰ ਨੇ ਅੱਗ ਲਾਤੀ। ਅੱਗ ਲਾਤੀ, ਜਦੋਂ ਪਿੰਡ ਸੜ ਗਿਆ, ਰੌਲਾ ਪੈ ਗਿਆ ਜੀ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਕਿਸੇ ਦੀ ਬੱਕਰੀ, ਕਿਸੇ ਦੀ ਭੇਡ, ਲੋਕ ਸਾੜ ਤੇ ਸਾਰੇ। ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਉਹਨਾਂ ਨੂੰ ਫੜ ਕੇ ਕਿਸੇ ਰਾਜੇ ਕੋਲ ਲੈ ਗਏ। ਜਦ ਰਾਜੇ ਕੋਲ ਲੈ ਗਏ ਤੇ ਰਾਜੇ ਨੇ ਪੁੱਛਿਆ ਵੀ ਤੁਸੀਂ ਪਿੰਡ ਨੂੰ ਅੱਗ ਕਿਉਂ ਲਾਈ? ਤੇ ਉਹ ਕਹਿੰਦੇ ਜੀ, ਇਹ ਪਿੰਡ ਵਾਲੇ ਨੇ ਸਾਡੀਆਂ ਛੱਲੀਆਂ ਖਰਾਬ ਕਰ ਦੇਣੀਆਂ ਸੀ। ਤੇ ਕਹਿੰਦਾ, "ਛੱਲੀਆਂ?" ਕਹਿੰਦੇ ਜੀ, "ਅਸੀਂ ਬੀਜਣੀਆਂ ਨੇ।" ਤੇ ਉੱਥੇ ਰਾਜਾ ਸਿਰ ਤੇ ਹੱਥ ਮਾਰ ਕੇ ਕਹਿੰਦਾ, "ਇਹ ਕਮਲੇ ਪੁੱਤ ਨਾ ਜੰਮਦੇ, ਧੀ ਅੰਨ੍ਹੀ ਚੰਗੀ ਸੀ। ਵੀ ਇਹੋ ਜਿਹੀ ਮਾੜੀ ਔਲਾਦ ਨਾਲੋਂ ਨੇ ਰੱਬ ਤੇ ਕਿਸੇ ਨੂੰ ਦੋ ਧੀਆਂ ਦੇ ਦੇਵੇ, ਉਹ ਚੰਗਾ ਹੈ।" ਅੱਜ ਦੇ ਟਾਈਮ 'ਚ ਮੁੰਡੇ ਚਿੱਟਾ ਲਾ ਰਹੇ ਨੇ, ਨਸ਼ਾ ਕਰ ਰਹੇ ਨੇ, ਗਲਤ ਰਾਹ ਕਰ ਰਹੇ ਨੇ, ਮਾਂ ਪਿਓ ਦਾ ਬੁਢਾਪਾ ਗਲੀਆਂ ਰਾਹਾਂ 'ਚ ਰੋਲ ਰਹੇ ਨੇ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਕਿਸੇ ਨੂੰ ਨਸ਼ੇੜੀ ਪੁੱਤ ਨਾ ਦੇਵੇ, ਇਹਦੇ ਨਾਲੋਂ ਰੱਬ ਦੋ ਧੀਆਂ ਦੇ ਦੇਵੇ, ਉਹ ਚੰਗੀ ਗੱਲ ਏ। ਤੇ ਬਾਕੀ ਜਿਉਂਦੇ ਰਹੋ, ਵਸਦੇ ਰਹੋ। ਜੈ ਮਾਤਾ।